ਜੀ ਸਰ, ਕੀ ਗੱਲਬਾਤ ਹੋਈ ਹੈ ਜਿਹੜਾ ਇੱਥੇ ਝਗੜਾ ਹੋਇਆ?
ਸਰ, ਗੱਲਬਾਤ ਨਮਾਜ਼ ਅਦਾ ਕਰਕੇ ਬੜਾ ਸ਼ਾਂਤੀਪੂਰਵਕ ਲੋਕੀ ਇੱਥੋਂ ਬਾਹਰ ਨਿਕਲ ਰਹੇ ਸੀ ਤੇ ਅਸੀਂ ਇੱਥੇ ਅੰਦਰ ਬੈਠੇ ਹੋਏ ਸੀ। ਬਾਹਰ ਪਤਾ ਲੱਗਾ ਵੀ ਕੋਈ ਦੋ ਧੜਿਆਂ ਦੇ ਵਿੱਚ ਨਾ ਆਪਸ ਵਿੱਚ ਟਕਰਾਅ ਹੋ ਗਿਆ ਤੇ ਉਹ ਲੜਾਈ ਝਗੜਾ ਹੋ ਗਿਆ, ਇੱਕ ਦੂਜੇ ਨੂੰ ਗਾਲੀ ਗਲੋਚ, ਕੋਈ ਵਾਧਾ ਘਾਟਾ ਹੋਇਆ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ ਇਸ ਚੀਜ਼ ਨੂੰ, ਦੇਖ ਰਹੇ ਹਾਂ ਵੀ ਕਿਹੜੇ ਕਿਹੜੇ ਬੰਦੇ ਸੀ, ਕੀ ਨਹੀਂ ਸੀ, ਤੇ ਜੋ ਪਤਾ ਚੱਲੇਗਾ। ਅਸੀਂ ਪ੍ਰਸ਼ਾਸਨ ਨੂੰ ਵੀ ਕੰਪਲੇਂਟ ਕਰਤੀ ਹੈ ਤੇ ਅਜੇ ਕੋਈ ਕਲੀਅਰ ਕੱਟ ਸਾਡੇ ਕੋਲ ਇਹ ਗੱਲ ਦਾ ਪਤਾ ਨਹੀਂ ਹੈ ਵੀ ਕਿਹਦੀ ਕਿਹਦੀ ਲੜਾਈ ਹੋਈ ਹੈ, ਕਿਹੜਾ ਧੜਾ ਆਇਆ ਜਾਂ ਕੀ ਹਾਂਜੀ?
ਜ਼ਖਮੀ ਤਾਂ ਨਹੀਂ ਹੋਇਆ ਕੋਈ? ਜ਼ਖਮੀ ਤਾਂ?
ਨਹੀਂ, ਜ਼ਖਮੀ।
ਇੱਟਾਂ ਰੋੜੇ ਚੱਲੇ ਆ ਜੀ?
ਹਾਂ, ਇੱਟਾਂ ਉੱਟਾਂ ਮਾਰੀਆਂ ਉਹਨਾਂ ਇੱਧਰ ਉੱਧਰ ਲੋਕਾਂ ਨੇ।
ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਮੀ ਨਹੀਂ ਕਿ ਐਡਾ ਵੱਡਾ ਮੁਸਲਮ ਭਾਈਚਾਰੇ ਦਾ ਹਜ਼ਾਰਾਂ ਦੀ ਤਾਦਾਦ 'ਚ ਦੋ ਬੰਦੇ ਪੁਲਿਸ ਦੇ?
ਨਹੀਂ, ਇਹ ਗੱਲ ਹੈ ਭਾਜੀ, ਦੇਖੋ, ਅੱਗੇ ਇੱਥੇ ਸ਼ਾਂਤੀਪੂਰਵਕ ਜਿਹੜਾ ਕੰਮ ਨੇਪਰੇ ਚੜ੍ਹ ਜਾਂਦਾ ਸੀ, ਲਗਭਗ ਇਹੋ ਜਿਹੀ ਕਦੇ ਕੋਈ ਘਟਨਾ ਨਹੀਂ ਹੋਈ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਤਾਂ ਅਸੀਂ ਪਹਿਲੇ ਦੱਸਿਆ ਹੋਇਆ ਸੀ, ਸਾਰੇ ਸੀਆਈਡੀ ਨੂੰ, ਐਸਐਚਓ ਸਾਹਿਬ ਨੂੰ ਮੈਸੇਜ, ਸਾਰਿਆਂ ਨੂੰ, ਡੀਐਸਪੀ ਸਾਹਿਬ ਨੂੰ ਪਾਇਆ ਹੋਇਆ ਸੀ, ਪਰ ਉਹਨਾਂ ਆਪਣੇ ਹਿਸਾਬ ਨਾਲ ਫੋਰਸ ਭੇਜੀ ਸੀ, ਪਰ ਕਿਤੇ ਨਾ ਕਿਤੇ ਉਹ ਫੋਰਸ ਘੱਟ ਪੈ ਗਈ।
ਪਰ ਲੱਗਦਾ ਨਹੀਂ ਜਿਹੜੇ ਲੋਕ ਈਦ ਵਾਲੇ ਦਿਨ ਜਿਹੜੇ ਮਸਜਿਦ ਦੇ ਵਿੱਚ ਇਹ ਮਨ 'ਚ ਧਾਰ ਕੇ ਆਉਂਦੇ ਆ, ਕਿਤੇ ਨਾ ਕਿਤੇ ਉਹ ਈਦ ਜਿਹੜੀ ਆ ਲੱਗੇਗੀ ਉਹਨਾਂ ਦੇ ਜਿਹੜੀ ਉਹ?
ਨਹੀਂ, ਇਹ ਬੜੀ, ਦੇਖੋ, ਇੱਕ ਨਿੰਦਣਯੋਗ ਘਟਨਾ ਹੋਈ ਹੈ, ਬੜੀ ਸ਼ਰਮਸਾਰ ਘਟਨਾ ਹੋਈ ਹੈ ਕਿ ਇੱਕ ਧਾਰਮਿਕ ਜਗ੍ਹਾ ਤੇ ਕਿਸੇ ਨੇ ਵੀ ਆ ਕੇ ਜਦੋਂ ਆਪੋ ਵਿੱਚ ਇਹੋ ਜਿਹੀ ਗੱਲ ਕਰਨੀ ਹੈ, ਇਹ ਸਹੀ ਨਹੀਂ ਹੈਗੀ। ਸੋ ਇਹ ਨਹੀਂ ਕਰਨੀ ਚਾਹੀਦੀ। ਮੈਂ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਉਹਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਹਨਾਂ ਚੀਜ਼ਾਂ ਤੇ ਕੰਟਰੋਲ ਕਰੋ ਤੇ ਗੁੱਸਾ ਜੇ ਆਪਣਾ ਹੁੰਦਾ ਤੇ ਇੱਧਰ ਉੱਧਰ ਕੱਢ ਲਈਏ ਆਪਾਂ, ਨਾ ਕਿ ਕਿਤੇ ਮਸਜਿਦ ਮੰਦਰ।
ਜਦੋਂ ਬੱਚਿਆਂ ਦਾ ਚੀਕੋ ਝਾੜਾ ਪਿਆ ਸੀ, ਲੱਗਦਾ ਨਹੀਂ ਕਿ ਲੜਾਈ ਇਹਨਾਂ ਦੀ ਬੱਚਿਆਂ ਦੇ ਪੈ, ਛੋਟੇ ਛੋਟੇ ਬੱਚੇ ਜਿਹੜੇ ਸੀ ਉਹ ਮਿੱਤੇ।
ਮਾਹੌਲ ਕਾਫੀ ਖਰਾਬ ਹੋ ਚੁੱਕਿਆ ਸੀ, ਕਿਉਂਕਿ ਕੋਈ ਬੱਚਾ ਵੀ ਮਰ ਸਕਦਾ ਸੀ, ਥੱਲੇ ਲਤੜਿਆ ਜਾ ਸਕਦਾ ਸੀ, ਕਿਸੇ ਆਉਣ ਜਾਣ ਵਾਲੇ ਰਾਹੀ ਨੂੰ ਵੀ ਸੱਟ ਪਿੱਟ ਲੱਗ ਸਕਦੀ ਸੀ। ਤੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਜਦੋਂ ਗੁੱਸਾ ਆ ਜਾਂਦਾ ਨਾ, ਤੇ ਗੁੱਸੇ 'ਚ ਬੰਦਾ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਸਕਦਾ। ਵੈਸੇ ਸਾਨੂੰ ਕੰਟਰੋਲ ਕਰਨਾ ਚਾਹੀਦਾ, ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ, ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ।
ਐਸਐਸਪੀ ਸਾਹਿਬ ਕੋਲ ਕਾਰਵਾਈ ਦੀ ਮੰਗ ਕਰਦੇ ਹੋ?
ਨਹੀਂ, ਅਜੇ ਦੇਖਾਂਗੇ ਵੀ ਕਿਹੜਾ ਪਾਰਟੀ ਹੈ, ਕਿਹੜੀ ਨਹੀਂ, ਉਹ ਦੇਖ ਕੇ ਉਸ ਹਿਸਾਬ ਨਾਲ ਗੱਲ ਕਰਾਂਗੇ। ਅਜੇ ਸਾਨੂੰ ਕਲੀਅਰ ਇਹ ਵੀ ਨਹੀਂ ਪਤਾ ਵੀ ਲੜਾਈ ਕਿਸ ਧੜੇ ਦੀ ਹੋਈ ਹੈ, ਕਿਹਦੇ ਕਿਹਦੇ ਨਾਲ ਹੋਈ ਹੈ। ਤੁਹਾਡੇ ਸਾਹਮਣੇ 3-4 ਹਜ਼ਾਰ, 5000 ਬੰਦੇ ਦਾ ਇਕੱਠ ਸੀ, ਇਹਦੇ 'ਚ ਐਡੀ ਛੋਟੀ ਜਿਹੜਾ ਹੈ ਉਹ ਕਲੀਅਰ ਕੱਟ ਕੋਈ ਗੱਲ ਕਹਿ ਦੇਣੀ, ਮੈਂ ਸਮਝਦਾ ਸਹੀ ਨਹੀਂ।